ਨੌਜਵਾਨ ਵਿਦਿਆਰਥੀ ਸਾਥੀਓ, ਪੰਜਾਬ ਭਰ ਵਿੱਚ ਪੁਲਿਸ ਰਾਜ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਇੱਥੇ ਕੋਈ ਵੀ ਧਰਨਾ ਪੰਜਾਬ ਸਰਕਾਰ ਬਰਦਾਸ਼ਤ ਨਹੀਂ ਕਰ ਰਹੀ। ਪੁਲਿਸ ਨੂੰ ਖੁੱਲੀਆਂ ਜਿਹੜੀਆਂ ਛੋਟਾਂ ਦੇ ਦੇ ਰੱਖੀਆਂ ਹੈ। ਪੁਲਿਸ ਜਿਹੜਾ ਉਹ ਲਗਾਤਾਰ ਹਰ ਦੂਜੇ ਤੀਜੇ ਦਿਨ ਉਹ ਇੱਕ ਐਨਕਾਊਂਟਰ ਕਰ ਰਹੀ ਹੈ। ਜੇਲ੍ਹਾਂ ਵਿੱਚ ਨੌਜਵਾਨਾਂ ਦੀ ਮੌਤ ਹੋ ਰਹੀ ਆ। ਨਸ਼ਾ ਤਸਕਰਾਂ ਦੇ ਨਾਮ ਤੇ, ਗੈਂਗਵਾਰ ਦੇ ਨਾਮ ਤੇ ਪੁਲਿਸ ਚੜ੍ਹ ਕੇ ਆ ਰਹੀ ਆ ਤੇ ਦੂਜੇ ਪਾਸੇ ਜਿਹੜੇ ਹੱਕ ਮੰਗਣ ਵਾਲੇ ਲੋਕ ਆ, ਉਹਨਾਂ ਦੇ ਸਾਰੇ ਧਰਨੇ ਜਿਹੜੇ ਬਹੁਤ ਜ਼ਾਲਮਾਨਾ ਤਰੀਕੇ ਨਾਲ ਜਿਹੜੇ ਚੁਕਵਾਏ ਜਾ ਰਹੇ ਆ। ਲਗਾਤਾਰ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ। ਪੰਜਾਬ ਨੂੰ ਪੁਲਿਸ ਰਾਜ ਜਿਹੜਾ ਬਣਾ ਦਿੱਤਾ ਗਿਆ, ਇਸ ਤਰ੍ਹਾਂ ਇਸ ਤਰੀਕੇ ਨਾਲ ਬਣਾ ਦਿੱਤਾ ਗਿਆ ਕਿ ਹੁਣ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾਉਣਾ ਵੀ ਜਿਹੜਾ ਅੱਤਵਾਦੀ ਘੇਰੇ ਵਿੱਚ ਆਉਂਦਾ। ਹਰ ਧਰਨਾ ਪ੍ਰਦਰਸ਼ਨ ਜਿਹੜਾ ਅੱਤਵਾਦੀ ਧਾਰਾਵਾਂ ਤਹਿਤ ਜਿਹੜਾ ਨਜਿੱਠਿਆ ਜਾਊਗਾ। ਇਸ ਜ਼ਬਰ ਦੇ ਖਿਲਾਫ, ਪੁਲਿਸ ਰਾਜ ਦੇ ਖਿਲਾਫ, ਅੰਨ੍ਹੇ ਤਸ਼ੱਦਦ ਦੇ ਖਿਲਾਫ 25 ਤਰੀਕ ਨੂੰ, 25 ਜੁਲਾਈ ਨੂੰ ਸੰਗਰੂਰ ਦਾਣਾ ਮੰਡੀ ਇਕੱਠ ਹੋ ਰਿਹਾ। ਸਾਰੇ ਨੌਜਵਾਨ ਵਿਦਿਆਰਥੀਆਂ ਨੂੰ ਉਸ ਇਕੱਠ ਵਿੱਚ ਪਹੁੰਚਣ ਦੀ ਅਸੀਂ ਅਪੀਲ ਕਰਦੇ ਹਾਂ। Punjab Students Union ਉਹਦੇ ਵਿੱਚ ਵੱਡੀ ਗਿਣਤੀ ਸ਼ਾਮਲ ਹੋਊਗੀ। ਅਸੀਂ ਉਮੀਦ ਕਰਦੇ ਤੁਸੀਂ ਸਾਰੇ ਉੱਥੇ ਸਾਨੂੰ ਜਿਹੜੇ ਸੰਘਰਸ਼ਾਂ ਵਿੱਚ ਮਿਲੋਗੇ। ਧੰਨਵਾਦ। ਨੌਜਵਾਨ ਵਿਦਿਆਰਥੀ ਸਾਥੀਓ, ਪੰਜਾਬ ਭਰ ਵਿੱਚ ਪੁਲਿਸ ਰਾਜ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਇੱਥੇ ਕੋਈ ਵੀ ਧਰਨਾ ਪੰਜਾਬ ਸਰਕਾਰ ਬਰਦਾਸ਼ਤ ਨਹੀਂ ਕਰ ਰਹੀ। ਪੁਲਿਸ ਨੂੰ ਖੁੱਲੀਆਂ ਜਿਹੜੀਆਂ ਛੋਟਾਂ ਦੇ ਦੇ ਰੱਖੀਆਂ ਹੈ। ਪੁਲਿਸ ਜਿਹੜਾ ਉਹ ਲਗਾਤਾਰ ਹਰ ਦੂਜੇ ਤੀਜੇ ਦਿਨ ਉਹ ਇੱਕ ਐਨਕਾਊਂਟਰ ਕਰ ਰਹੀ ਹੈ। ਜੇਲ੍ਹਾਂ ਵਿੱਚ ਨੌਜਵਾਨਾਂ ਦੀ ਮੌਤ ਹੋ ਰਹੀ ਆ। ਨਸ਼ਾ ਤਸਕਰਾਂ ਦੇ ਨਾਮ ਤੇ, ਗੈਂਗਵਾਰ ਦੇ ਨਾਮ ਤੇ ਪੁਲਿਸ ਚੜ੍ਹ ਕੇ ਆ ਰਹੀ ਆ ਤੇ ਦੂਜੇ ਪਾਸੇ ਜਿਹੜੇ ਹੱਕ ਮੰਗਣ ਵਾਲੇ ਲੋਕ ਆ, ਉਹਨਾਂ ਦੇ ਸਾਰੇ ਧਰਨੇ ਜਿਹੜੇ ਬਹੁਤ ਜ਼ਾਲਮਾਨਾ ਤਰੀਕੇ ਨਾਲ ਜਿਹੜੇ ਚੁਕਵਾਏ ਜਾ ਰਹੇ ਆ। ਲਗਾਤਾਰ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ। ਪੰਜਾਬ ਨੂੰ ਪੁਲਿਸ ਰਾਜ ਜਿਹੜਾ ਬਣਾ ਦਿੱਤਾ ਗਿਆ, ਇਸ ਤਰ੍ਹਾਂ ਇਸ ਤਰੀਕੇ ਨਾਲ ਬਣਾ ਦਿੱਤਾ ਗਿਆ ਕਿ ਹੁਣ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾਉਣਾ ਵੀ ਜਿਹੜਾ ਅੱਤਵਾਦੀ ਘੇਰੇ ਵਿੱਚ ਆਉਂਦਾ। ਹਰ ਧਰਨਾ ਪ੍ਰਦਰਸ਼ਨ ਜਿਹੜਾ ਅੱਤਵਾਦੀ ਧਾਰਾਵਾਂ ਤਹਿਤ ਜਿਹੜਾ ਨਜਿੱਠਿਆ ਜਾਊਗਾ। ਇਸ ਜ਼ਬਰ ਦੇ ਖਿਲਾਫ, ਪੁਲਿਸ ਰਾਜ ਦੇ ਖਿਲਾਫ, ਅੰਨ੍ਹੇ ਤਸ਼ੱਦਦ ਦੇ ਖਿਲਾਫ 25 ਤਰੀਕ ਨੂੰ, 25 ਜੁਲਾਈ ਨੂੰ ਸੰਗਰੂਰ ਦਾਣਾ ਮੰਡੀ ਇਕੱਠ ਹੋ ਰਿਹਾ। ਸਾਰੇ ਨੌਜਵਾਨ ਵਿਦਿਆਰਥੀਆਂ ਨੂੰ ਉਸ ਇਕੱਠ ਵਿੱਚ ਪਹੁੰਚਣ ਦੀ ਅਸੀਂ ਅਪੀਲ ਕਰਦੇ ਹਾਂ। Punjab Students Union ਉਹਦੇ ਵਿੱਚ ਵੱਡੀ ਗਿਣਤੀ ਸ਼ਾਮਲ ਹੋਊਗੀ। ਅਸੀਂ ਉਮੀਦ ਕਰਦੇ ਤੁਸੀਂ ਸਾਰੇ ਉੱਥੇ ਸਾਨੂੰ ਜਿਹੜੇ ਸੰਘਰਸ਼ਾਂ ਵਿੱਚ ਮਿਲੋਗੇ। ਧੰਨਵਾਦ।